ਦੇਖਣਾ।
ਖੜ ਜਾ।
ਭੋਲੇ ਦੀ ਮਾਂ ਮਰੀ ਆ ਉਦੋਂ ਭਾਈ।
ਹਾਂਜੀ, ਖੜ ਜਾ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਲਓ ਜੀ, ਅੱਜ ਆਪਣਾ ਇੱਥੇ ਹੈਗਾ ਦੂਜਾ ਦਿਨ, ਸਵੇਰ ਦਾ ਟਾਈਮ ਹੈ।
ਅੱਜ ਮੇਰਾ ਬਰਥਡੇ।
ਹਾਂ, ਤੇ ਅੱਜ ਹੈਗਾ ਜੀ ਆਪਣੀ ਸਮਰੀਤ ਕੌਰ ਦਾ
ਬਰਥਡੇ, ਮੇਰਾ ਬਰਥਡੇ।
ਹੈਪੀ ਵਾਲਾ ਬਰਥਡੇ ਹੈ। ਅਸੀਂ ਸਾਰੇ ਨਹਾ ਧੋ ਕੇ ਅੱਜ ਆਪਾਂ ਨੂੰ ਰੋਟੀ ਦਾ ਸੱਦਾ ਦੂਜੇ ਚਾਚੇ।
ਕੱਲੀ ਮੈਂ ਨਹੀਂ ਨਹਾਤੀ। ਅੱਜ ਬਰਥਡੇ ਵਾਲੇ ਦਿਨ ਵੀ ਨਹੀਂ ਨਹਾਤੀ।
ਨਹਾਊਗੀ।
ਆ ਕੇ ਨਹਾਉਂਗੀ ਕਿਉਂਕਿ ਹਜੇ ਮੈਂ ਤਾਂ ਜੀ ਚੜਿਆ ਗਿਆ। ਉਂਗਲੀ ਤੂੰ ਆ ਮੇਰੇ ਬਰਥਡੇ ਤੇ ਨਾ ਚੁੱਪ ਕਰਕੇ ਬਹਿ ਜਾ, ਤੈਨੂੰ ਕਹਿ ਨਹੀਂ ਨਾ।
ਹਾਂ, ਅੱਜ ਆਪਣਾ ਰੋਟੀ ਦਾ ਸੱਦਾ ਦੂਜੇ ਘਰੇ ਆ, ਤਾਂ ਕਰਕੇ ਫਿਰ ਆਪਾਂ ਚੱਲੇ ਉੱਧਰ। ਹਜੇ ਆਪਣੇ ਤਿੰਨ ਘਰ ਪਏ ਆ।
ਪੰਜ ਘਰ ਹਨ ਇੱਥੇ।
ਪੰਜ ਘਰ ਆਪਣੇ, ਸਾਰੇ ਦਿਖਾਵਾਂਗੇ ਅਸੀਂ। ਖੇਤ ਵੀ ਜਾਵਾਂਗੇ ਜਦੋਂ ਟਾਈਮ ਲੱਗਿਆ।
ਟਾਈਮ ਲੱਗਿਆ ਨਹੀਂ, ਬਸ ਜਾਣਾ ਵੀ ਮੈਨੂੰ ਨਹੀਂ ਪਤਾ।
ਜਾਵਾਂਗੇ, ਜਾਵਾਂਗੇ।
ਟਾਈਮ ਨਹੀਂ ਲੱਗਿਆ ਮੰਮਾ, ਆਥਣੇ ਜਿਹੇ ਜਾ ਵੜਾਂਗੇ।
ਸ਼ਾਮ ਜਿਹੇ ਨੂੰ ਜਾਵਾਂਗੇ, ਉਦੋਂ ਠੰਡਾ ਮੌਸਮ ਹੋ ਜਾਂਦਾ। ਵੈਸੇ ਆਪਣੇ ਨਾਲੋਂ ਬਹੁਤ ਫਰਕ ਹੈ, ਇੱਥੇ ਮੀਂਹ ਪੈ ਗਿਆ, ਕੇਰਾਂ ਤਾਂ ਗਰਮੀ ਦੀ ਹੋਈ ਸੀਗੀ, ਰਾਤ ਨੂੰ ਬਹੁਤ ਵਧੀਆ ਮੌਸਮ, ਹੁਣ ਵੀ ਜਿਵੇਂ ਪੂਰਾ ਵਧੀਆ
ਮੰਮਾ, ਇੱਥੇ ਦੁਪਹਿਰੇ ਸੌਂਦੇ ਆ।
ਤੇ ਹੋਰ ਇਹ ਕਿ ਨਹੀਂ ਸੌਂਦੇ? ਜਦੋਂ ਵਿਹਲੇ ਹੁੰਦੇ ਸੌਂਦੇ ਆ। ਹਾਂ, ਕਹਿੰਦੀ ਇਹ ਦੁਪਹਿਰੇ ਸੌਂਦੇ ਆ। ਹੋਰ ਇਹ ਵੀ ਹੈ ਤਾਂ ਸਾਰਾ ਕੁਝ ਉਹੀ ਆ। ਹਾਂ, ਉਹੀ ਬੰਦੇ, ਉਹੀ ਕੰਮ। ਤੈਨੂੰ ਕੁਝ ਚੇਂਜ ਲੱਗਦਾ? ਹਾਂ ਹਾਂ, ਵਧੀਆ ਬੂਟਿਆਂ ਜਿਹੇ ਕੋਲੇ ਆ ਕੇ ਇੱਥੇ ਅਸੀਂ ਬੈਠਣਾ ਵਧੀਆ। ਇੱਧਰੋਂ ਆਂਟੀ ਪਸ਼ੂਆਂ ਨੂੰ ਸਾਂਭ ਸੰਭਾਲ ਕਰਦੇ ਆ, ਪਾਣੀ ਪੂਣੀ ਪਿਆਉਂਦੇ ਆ ਸਾਰੇ ਪਸ਼ੂਆਂ ਨੂੰ। ਆਪਾਂ ਆਂਟੀ ਕਿੱਧਰੋਂ ਦਿਖਾਉਣੇ ਆ, ਇੱਧਰੋਂ ਦਿਖਾਇਆ ਹੀ ਨਹੀਂ ਹੈਗਾ। ਆਂਟੀ ਹੱਸਣ ਲੱਗ, ਕਹਿੰਦੇ ਸਾਡਾ ਵਲੌਗ ਬਣਾਇਆ? ਮੈਂ ਕਿਹਾ ਬਣਾਇਆ, ਜਦੋਂ ਦੇਖੋਗੇ ਉਦੋਂ ਪਤਾ ਲੱਗੂਗਾ। ਹਾਂ, ਇੱਧਰ ਆਂਟੀ ਕਾ ਚੁੱਲ੍ਹਾ ਚੌਂਕਾ ਤੇ ਇਹ ਹੈਗੀ ਕਿਚਨ ਆਂਟੀ ਕੀ। ਹਜੇ ਵਿਚਾਰੀ ਦਾ ਸੁੰਬਰ ਸੂਰ ਪਿਆ ਗਾ। ਇੱਧਰ ਵੀ ਹਜੇ ਅਸੀਂ ਖਿਲਾਰਨ ਪਾ ਰੱਖੇ ਆ ਪੂਰੇ, ਫੇਰ ਚੱਕ ਧਰ ਕਰਨਗੇ ਜੀ। ਹੁਣ ਆਪਾਂ ਤਾਇਆ ਜੀ ਕੀ ਘਰੇ?
ਹਾਂ।
ਉਧਰ ਚੱਲੇ ਆ ਵੀ ਆਪਣੇ ਪਿੰਡ ਦਾ, ਉੱਥੋਂ ਬਲਾੜ ਵਾਲਿਆਂ ਦੇ ਘਰ ਆ, ਬਰਾੜ ਹਾਊਸ ਹੈ। ਆਹ ਵਾਲਾ ਬਰਾੜ। ਇੱਕ ਗੱਲ ਨੋਟ ਕੀਤੀ, ਸਭ ਦੇ ਸੰਤਰਿਆਂ ਦੇ, ਅਮਰੂਦਾਂ ਦੇ, ਸਾਰਿਆਂ ਦੇ ਬੂਟੇ ਲੱਗੇ ਹੋਏ ਆ ਫਲਾਂ ਦੇ।
ਹਾਂ, ਸਭ ਦੇ A to Z ਸਭ ਦੇ ਫਲਾਂ ਦੇ ਬੂਟੇ ਹੈਗੇ ਆ।
ਆਹ ਵਾਲਾ
ਬਰਾੜ
ਮਿਸਤਰੀਆਂ, ਇਹ ਮਿਸਤਰੀਆਂ ਦੇ ਨਹੀਂ, ਮਿਸਤਰੀਆਂ ਦੇ ਘਰ ਪਿੱਛੇ ਸੀ ਹਨਾ।
ਉਹ ਆ ਪਿਛਲੇ ਘਰ ਰਹਿ ਗਏ ਸਾਹਮਣੇ।
ਉਹ ਵਾਲੇ ਸੀਗੇ।
ਉਹਨਾਂ ਦੇ ਘਰੇ ਜਾਣਾ।
ਸਾਰਿਆਂ ਦੇ ਚੱਲਾਂਗੇ ਪੁੱਤ। ਬਾਰ ਬਾਰ ਘਰ ਆ ਆਪਣੇ।
ਹਾਂ, ਇਹਨੂੰ ਨਹੀਂ ਖੋਲਦੇ ਹੋਣਗੇ। ਆ ਭੀੜ ਨਹੀਂ ਹੁੰਦੀਆਂ ਹੋਣਗੀਆਂ। ਉਹ ਚੂੜੀ ਹੈਗੀ ਆ, ਰੋਜ਼ ਖੁੱਲ ਜਾਣਗੀਆਂ, ਹੋਰ ਖੁੱਲ ਜਾਣਗੀਆਂ। ਹੈਂ? ਕਿਵੇਂ ਦੱਸ ਇਹ ਤੋਂ ਬਾਅਦ ਖੋਲਦੀਆਂ ਨੇ।
ਉਹ ਕਿੱਥੇ ਬਾਪੂ ਆ 12 ਬੈਠ ਨਾ ਉੱਥੇ ਕੁਰਸੀਆਂ ਡਾ ਕੇ।
ਉਧਰ ਵੀ ਲੱਗਿਆ ਹੋਇਆ ਹੈ।
ਨਰਮੇ।
ਉਹ ਤੂੰ ਐਵੇਂ ਡਰਾਈ ਜਾਂਦਾ ਰਾਤ ਉਹਨਾਂ ਦੇ ਡਰਾਈ ਜਾਂਦਾ, ਐਵੇਂ ਕਰੀ ਜਾਂਦਾ, ਕੁੱਤਾ ਇਹ ਕੁੱਤਾ ਇਹ ਆ ਉਹ ਆ।
ਕਿੱਥੇ ਆ ਕੁੱਤਾ? ਊਆ ਊਆ ਨਾ ਤਾਂ ਨਹੀਂ ਹਟਦਾ ਕੁੱਤਾ।
ਘਰੇ ਆ ਭਾਈ ਕੋਈ
ਅਰੇ ਯਾਰ
ਲੈਣਾ ਇਹਦਾ ਜਨਮ ਦਿਨ ਅੱਜ। ਹਾਂ,
ਲਓ ਜੀ, ਇਹ ਵੀ ਆਪਣੇ ਬਾਪੂ ਜੀ ਦੇ ਭਰਾ ਨੇ, ਯਾਨੀ ਕਿ ਸਾਡੇ ਦਾਦਾ ਜੀ। ਵਿਚਾਰਿਆਂ ਨੂੰ ਅੱਖਾਂ ਤੋਂ ਬਹੁਤ ਘੱਟ ਦਿਖਦਾ ਇਹਨਾਂ ਨੂੰ। ਚੱਲ ਨਮਕੀਨ ਟੌਫੀ ਖਾ ਲੈਣਗੇ ਤਾਂ ਮੂੰਹ ਤਾਂ ਨਹੀਂ ਮਿੱਠਾ ਤਾਂ ਕਰਾਇਆ ਨਹੀਂ। ਇਹ ਨਮਕੀਨ ਟੌਫੀ ਹੈ,
ਖੱਟ ਮਿੱਠੀ ਹੈ।
ਖੱਟ ਮਿੱਠੀ ਹੈ ਇਹ, ਖੱਟ ਮਿੱਠੀ।
ਅਨਮੋਲੀ ਟਾਫੀ, ਅਨਮੋਲੀ।
ਲਿਫਾਫੇ ਦਾ ਪਾ ਲੈਂਦਾ ਬੱਚੇ ਨੂੰ।
ਚੱਲ ਕੋਈ ਨਹੀਂ।
ਸਾਹੜਾ।
ਹੂੰ, ਕ੍ਰਿਸ਼ਨਾ ਪਬਲਿਕ ਸਕੂਲ।
ਇਹ ਲੈ ਹੱਥ ਵਿੱਚ।
ਪਾਲੇ ਨੂੰ ਕਰਕੇ ਪੁੱਛ ਲਿਆ ਸੀ ਫੋਨ, ਮੈਂ ਕਿਹਾ ਮਿਲ ਪਈ ਸੀ ਗਾਂ, ਕਹਿੰਦੀ ਹਾਂ।
ਨਹੀਂ ਕਰਿਆ ਇੰਨਾ ਉਹਨੇ।
ਨਹੀਂ।
ਆ ਗਿਆ ਤਾਂ ਇਹ ਭੋਲੂ ਦਾ ਘਰ।
ਅੱਛਾ ਆਹ ਵਾਲਾ ਆਹ ਕੋਠੀ ਭੁੱਲ ਜੇ ਗਏ ਕਿਵੇਂ ਜੇ ਸੀ ਹਨਾ।
ਹਾਂ, ਉਦੋਂ ਦਾ ਫਿਰ ਆਪਾਂ ਇਹਨਾਂ ਦਾ ਉਦੋਂ ਹਜੇ ਘਰ ਕੱਚਾ ਸੀ। ਤਾਏ ਭੋਲੂ ਦਾ ਉਦੋਂ ਤਾਂ ਹਜੇ ਕੋਠੀ ਪਾਈ ਨਹੀਂ ਸੀ ਜਦੋਂ ਉਦੋਂ ਆਏ ਆਪਾਂ।
ਭੁੱਲ ਤਾਂ ਇੱਕ। ਲਓ ਜੀ, ਸੇਵਾ ਪਾਣੀ ਚੱਲ ਰਿਹਾ। ਕਹਿੰਦੇ ਸਮਰੀਤ ਦਾ ਬਰਥਡੇ ਆ ਤੇ ਅਸੀਂ ਤੁਹਾਨੂੰ ਛੋਲੇ ਪੂਰੀਆਂ ਖਵਾਵਾਂਗੇ, ਛੋਲੇ ਪੂਰੀਆਂ ਨਾਲ ਬਰਥਡੇ ਮਨਾਉਣਾ ਸਮਰੀਤ ਦਾ ਰਾਜਸਥਾਨ ਦੇ ਵਿੱਚ। ਅਸੀਂ ਤਾਂ ਕਿਹਾ ਸੀ ਭਾਈ ਗਰਮੀ ਹੈ।
ਮੈਂ ਵੀ ਪਕਾ ਕੇ ਦੇਖਣਾ ਇੱਕ ਵਾਰੀ।
ਨਹੀਂ ਪੁੱਤ ਗਰਮੀ ਹੈ, ਬਣਾ ਲੈਣ ਦੇ ਦਾਦੀ ਨੂੰ।
ਇੱਕ ਵਾਰੀ। ਇੱਕ ਵਾਰੀ।
ਇਹਨਾਂ ਨੇ ਤਾਂ ਪੰਗੇ ਲੈਣੇ ਹੀ ਲੈਣੇ ਆ ਜੀ, ਉੱਥੇ ਬਣਾ ਕੇ ਤਾਂ ਇਹਨੇ ਵਿੱਚ ਚੜਨਾ।
ਐਂ ਤਾਂ
ਬਣਾਉਂਦੀ ਹੈ, ਵੇਲਦੀ ਹੈ ਰੋਟੀ।
ਹੋਰ ਉੱਥੇ ਵੇਲਦੀਆਂ ਹੁੰਦੀਆਂ।
ਪਿੰਡ ਪਿੰਡ।
ਇਹ ਤੂੰ ਹੀ ਖਾਣੀ ਹੈ।
ਹਾਂ, ਉੱਥੇ ਵੀ ਆਪ ਹੀ ਖਾਂਦੀ ਹੁੰਦੀ ਹੈ।
ਠੀਕ ਹੈ। ਕੌਣ ਖਾਊ ਤੇਰੇ ਹੱਥ ਦੀ? ਆਪ ਹੀ ਖਾਣੀ ਹੈ।
ਬਸ ਕੌਣ ਖਾਊ ਤੇਰੇ ਹੱਥ ਦੀ?
ਲਿਆ।
ਸਮਰੀਤ ਕੌਰ। ਹਾਂ, ਮੈਂ ਖਾ।
ਬੇਲ ਦੇ ਪੁੱਤ ਹੋਰ।
ਇਹ ਐਂ ਕਰਕੇ ਨਾ ਐਂ।
ਪਹਿਲੇ ਰੋਟੀ ਆ।
ਰੋਟੀ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੂਰੀ ਕੀ ਹੁੰਦਾ?
ਤੇਲ ਚ ਪਾ ਕੇ ਪੂਰੀ ਬਣ ਜਾਂਦੀ ਹੈ।
ਇਹ ਲੈ ਆ ਪੂਰੀ ਬਣ ਗਈ।
ਬੇਲ ਫਿਰ ਜਲਦੀ।
ਮੈंने ਵੀ ਪਹਿਲਾਂ ਲੈਣਾ ਤੂੰ।
ਵੇਲ ਵੇਲ
ਸਿਮੂ ਹਟ ਜਾ ਪੁੱਤ।
ਸਿਮੂ, ਤੇਰੇ ਵੱਡੇ ਤੇ ਤੂੰ ਕੰਮ ਨਹੀਂ ਕਰ।
ਆਏ ਹੋਏ, ਤੇਰਾ ਬਰਥਡੇ, ਤੇਰਾ ਬਰਥਡੇ ਆ, ਤੂੰ ਕੰਮ ਨਹੀਂ ਕਰਨਾ, ਠੀਕ ਹੈ
ਤੇਰੇ ਬਾਰੇ ਤਾਂ ਕੰਮ ਨਹੀਂ ਕਰਨਾ, ਠੀਕ ਹੈ ਨਾ?
ਐ ਤਾਂ ਗਏ ਤਾਂ ਨਹੀਂ ਮਿਲਣੀਆਂ।
ਨਾ?
ਕੇਕ
ਆ ਕੇਕ ਹੀ ਆ, ਫੁੱਲ ਗਈ ਜਦੋਂ ਪੂਰੀ। ਇਹ ਕੀ ਆ? ਕੇਕ ਹੀ ਬਣ ਗਿਆ ਇਹ।
ਆਪਾਂ ਕੇਕ ਘਰੇ ਬਣਾ ਲਾਂਗੇ।
ਕੇਕ ਘਰੇ ਬਣਾ ਲਾਂਗੇ।
ਹਾਂ
ਭੂਆ ਨੂੰ ਬਣਾਉਣਾ ਆਉਂਦਾ।
ਹਾਂ, ਭੂਆ ਨੂੰ ਬਣਾਉਣਾ ਆਉਂਦਾ, ਬਣਾਉਂਦੀ ਹੈ ਜਸ਼ਨ।
ਹਾਂ।
ਜਸ਼ਨ ਭੂਆ ਨੂੰ।
ਹੂੰ
ਚਾਲ ਖਾਣਾ ਖਾਣਾ ਭੂਆ ਨੂੰ।
ਆਪਾਂ ਬਣਾ ਲਾਂਗੇ ਤੇ ਕੱਟ ਲਾਂਗੇ।
ਹੂੰ ਬੱਚਿਆਂ ਨੂੰ ਕੇਕ ਤੱਕ ਹੀ ਮਤਲਬ ਹੁੰਦਾ, ਹੋਰ ਕੁਛ ਮਰਜ਼ੀ ਦੇਈ ਚਲੋ।
ਹੋਰ ਕੁਛ ਮਰਜ਼ੀ ਹੋਵੇ।
ਹਾਂ
ਮੈਂ ਬਿਲਕੁਲ ਕਰ ਲਈ ਆ।
ਨਹੀਂ, ਐਂ ਕਰੋ, ਹਲਵਾ ਰੱਖ ਕੇ ਕੱਟ ਲਓ।
ਹਾਂ, ਸਹੀ ਗੱਲ ਹੈ।
ਭੂਆ ਨੂੰ ਆਉਂਦਾ।
ਠੀਕ ਹੈ।
ਭੂਆ ਕਹਿੰਦੀ ਬਣਾ ਦੇ।
ਕਿੰਨੀ ਗਰਮੀ ਆਈ ਜਾਂਦੀ, ਜਾ ਜਾ ਕੇ ਨਾ ਉਹਦਾ ਪਸੀਨਾ
ਇੱਧਰ ਵੇਖ,
ਨਹੀਂ ਜਾਣਾ।
ਸੁਕਾ ਕੂਲਰ ਮੂਹਰੇ ਬਹਿ ਕੇ।
ਕਰਾਈ ਹੈ, ਵੇਖ ਇੱਧਰ।
ਮੈਂ ਹੈਲਪ ਕਰਾਂ।
ਇਹ ਤਾਂ ਐਂ ਕਰਦੀ ਐ।
ਫਿਰ ਦਾਦੀ ਦੇਖੂਗੀ, ਦਾਦੀ ਕਹਿੰਦੀ ਐਨੀ ਹੈਲਪ ਹੈ ਨਾ ਘਰੇ ਤਾਂ ਕਰਾਉਂਦੀ ਨਹੀਂ।
ਆਏ ਹਾਏ, ਵਲੌਗ ਦਾਦੀ ਵੇਖੂਗੀ।
ਇਹ ਘਰੇ ਤਾਂ ਕਰਾਉਂਦੀ ਨੀ।
ਘਰੇ ਤਾਂ ਕਰਾਉਂਦੀ ਨੀ ਵੀ, ਉੱਥੇ ਹੈਲਪ ਕਰਾਉਂਦੀ ਸੀ ਦਾਦੀ ਦੀ। ਹੈ
ਉਹ ਤਾਂ ਆਪਣਾ ਦੋ ਦੋ ਵੇਲੀਆਂ ਨਹੀਂ ਜਾਂਦੀਆਂ।
ਪੁੱਤ, ਹਟ ਜਾ ਤੂੰ, ਪੰਗੇ ਨਾ ਲੈ, ਅੱਗ ਜ਼ਿਆਦੇ ਹੈਗੀ।
ਮੈਂ ਵੀ 2 ਮਿੰਟ ਕਰਨਾ।
ਕੰਮ ਨਿਬੇੜ ਲੈਂਦੇ, ਫਿਰ ਡੈਡੀ ਵਰਗੇ ਖਾਣ ਬਹਿ ਜਾਣਗੇ।
ਇੱਕ ਵੇਲੇ ਕੰਮ ਹੈ ਨਹੀਂ ਅੱਜ ਤੇਰਾ ਬੱਚੇ।
ਲਾ ਜਾ।
ਚੱਲ ਤੂੰ ਵੀ ਕਰ ਲੈ ਚਾਅ ਪੂਰਾ ਉਹਦਾ।
ਤੁਸੀਂ ਖਾਣੀ ਹੈ, ਹੈਨਾ ਵੀ?
ਚੱਲ ਬਸ ਪੁੱਤ, ਅੱਗ ਵੇਸਟ ਜਾਂਦੀ ਐ।
ਚੱਲ।
ਬਸ ਆ ਜਾਓ।
ਤੇਲ ਚ ਨਹੀਂ ਪਾਉਣਾ ਪੁੱਤ, ਤੁਸੀਂ ਛੋਟੇ ਐ।
ਭੂਆ ਭਤੀਜੀ ਪੰਗੇ ਲੈਣ ਤੇ ਲੱਗੀਆਂ ਹੋਈਆਂ ਬਰਫ ਨਾਲ। ਤੇ ਸਾਡੀ ਸੇਵਾ ਲਈ ਵਾਹਵਾ ਇੱਥੇ ਸੀਗੀ ਹਨਾ। ਨਹੀਂ, ਸਾਨੂੰ ਕੋਈ ਵੀ ਨਹੀਂ ਮਿਲਣਾ ਸੀ।
ਥੋੜੇ ਚਿਰ ਪਹਿਲਾਂ ਹੀ ਆਈ ਆ ਨਾਲੇ ਮੈਂ।
ਅੱਛਾ, ਰਹੇਂਗੇ ਹਜੇ? ਰਹੇਂਗੇ, ਠੀਕ ਹੈ। ਬਾਕੀ ਪੈਂਦੇ ਆ ਕੇ ਅੰਦਰ। ਢਿੱਡ ਹੌਲੇ ਕਰ ਲਓ। ਆ ਇਹਨਾਂ ਨੂੰ ਵੀ ਪੰਗੇ ਲਾਤਾ
ਚਾਚੂ ਦੇਖੋ।
ਨਾ।
ਖਰਜੂ
ਉਹਨਾਂ ਨੂੰ ਕਾਹਨੂੰ ਪਤਾ ਛੋਲੇ ਭਟੂਰੇ ਖਾ ਲੈਣ।
ਛੋਲੇ ਭਟੂਰੇ,
ਛੋਲੇ ਪੂਰੀਆਂ ਛਕੋ।
ਛੋਲੇ ਭਟੂਰੇ।
ਬਹੁਤ ਟੇਸਟੀ
ਉਹ ਦੇ ਆਹ ਕੀ ਪਤਾ ਲੱਗੀ ਨਾ ਕੀ ਕਰੀ ਜਾਂਦੀ ਹੈ ਰਜਿੰਦਰ।
ਆ ਤਾਂ ਗਿਆ ਹੀ, ਕਿੰਨਾ ਪਾਸੇ ਮੂੰਹ ਕਰ ਲਾ।
ਇਹ ਮੈਨੂੰ ਸਭ ਪਤਾ ਹੈ।
ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਬਹੁਤ ਟੇਸਟੀ ਬਣਿਆ ਸੀ ਸਾਰਾ ਸਮਾਨ ਵਾਧੂ।
ਬਹੁਤ ਵਧੀਆ ਬਣੇ। ਲੈ, ਮੈਂ ਕਿਹਾ ਕੁੜੀ ਨੂੰ ਆਖੀ ਜਾਨੀ ਐ, ਮੈਂ ਕਿਹਾ ਸਵਾਦ ਲੱਗੇ। ਅੱਗੇ ਅਸੀਂ ਕਹਿੰਦੀ ਖਾਏ ਆਏ ਉਧਰ, ਕੀ ਨਾਂ ਲੈਂਦੇ ਆ, ਭੁਜੀਆ ਖਾਇਆ ਤੇ ਢਿੱਡ ਪਾਟ ਗਿਆ।
ਭੁਜੀਆ।
ਹੁਣ ਡੈਡੀ ਆਖੀ ਜਾਂਦੇ ਖੀਰ ਪੂੜਿਆਂ ਦਾ, ਤੇ ਮੇਰਾ ਤਾਂ ਮੈਨੂੰ ਲੱਗਦਾ ਢਿੱਡ ਫਾਟ ਜੂਗਾ। ਮੈਨੂੰ ਲੱਗਦੀ ਮੇਰਾ ਢਿੱਡ ਫਾਟ
ਅਸੀਂ ਆਂਦੇ ਸੀ ਸੰਭਲ ਸੰਭਲ ਕਰ ਜਸ਼ਨ ਨੂੰ ਅਸੀਂ ਆਂਦੇ ਸੀ, ਮੈਂ ਪ੍ਰਸ਼ਾਦ ਬਣਾ ਕੇ ਕੀ ਕਰਨਾ ਸੀ, ਕਹਿੰਦੀ ਪੂਰੀਆਂ ਨਾਲ ਬਣਿਆ। ਮੈਂ ਕਿਹਾ ਹੁਣ ਪਾਵਾਂਗੇ ਕਿੱਥੇ।
ਪੂੜੀਆਂ ਨਾਲ ਪ੍ਰਸ਼ਾਦ ਤਾਂ ਫਿਰ ਬਣਿਆ ਹੀ ਆਇਆ
ਹਜੇ ਕਾਂ ਬੈਠਾ ਕਲਾਈ ਜਾਂਦਾ।
ਹੈਂ।
ਕਿੰਨੇ ਟਾਈਮ ਬਾਅਦ ਦੇਖਿਆ ਨਾ ਕਾਂ ਚਿੜੀਆਂ।
ਇਹ ਤਾਂ ਰੋਜ਼ ਆਉਂਦੀ ਆ ਮੰਮਾ।
ਸਾਡੇ ਤਾਂ ਕਾਂ ਡੇਲੀ ਆਉਂਦੇ ਹੀ ਆਉਂਦੇ।
ਉੱਥੇ ਵੀ ਜਦੋਂ ਸੁਬਾਹ ਉੱਠੇ ਨਾ ਤੇ ਟਾਹਲੀ ਤੇ ਇੰਨੀਆਂ ਚਿੜੀਆਂ, ਇੰਨੀ ਚੀਂ ਚੀਂ ਸੁਣੀ।
ਮੰਮੀ ਤਾਂ
ਹਾਂ
ਕਾਂ ਤਾਂ ਸਵੇਰੇ ਸਦਿਆਂ ਆ ਜਾਂਦੇ, ਇੱਕ ਮੈਂ ਰੋਟੀਆਂ ਸਿੱਟ ਦਿੰਨੀ ਇੱਥੇ ਤਾਂ ਰੋਟੀਆਂ ਦੇ ਮਾਰੇ ਆ ਜਾਂਦੇ।
ਹਾਂ, ਤਾਂਹੀਓ ਰੋਟੀਆਂ ਦੇ ਮਾਰੇ ਆਉਂਦੇ ਆ।
ਅੱਜ ਤਾਂ ਪੂਰੀਆਂ ਖਾਵਾਂ।
ਓਏ ਤੂੰ ਪੰਗੇ ਕਾਹਤੋਂ ਲੈਨੀ ਆ ਇੰਨੇ?
ਤੋੜ ਕੇ ਪਾਈ ਪਰ ਉਹ ਉੱਤੋਂ ਦੀ
ਉੱਤੇ ਗਏ।
ਆ ਜਾ।
ਆਹੋ ਕਰ ਕਹਾਂ ਬੁਰਕੀਆਂ ਕਰ ਕਰਕੇ ਸਿੱਟ ਦੇ ਉੱਪਰ। ਨਵੋ ਹਟ ਜਾ ਪੁੱਤ, ਹਟ ਜਾ। ਚੱਕ ਐਂ ਤਾਂ ਵੱਡੀ ਕਰਦੇ ਮਾੜੀਆਂ ਜੀਆਂ, ਜਮੀ ਭੋਰਾ ਭੋਰਾ ਕਰਨ ਲੱਗ ਗਈ।
ਨਾਲ ਹੀ ਨਾਲ ਹੀ ਡਿੱਗ ਪੈਣਗੇ ਆ। ਚਾਰ ਟੁਕੜੇ ਬਣਾ ਦੇ ਪੁੱਤ ਇੱਕ ਦੇ।
ਵੱਧ ਕਰਦੇ, ਵੱਡੀਆਂ ਕਰ, ਮਾੜੀਆਂ ਮਾੜੀਆਂ ਕਰੀ ਜਾਂਦੀ ਹੈਗੀ। ਉਹ ਕਾਂ ਆ, ਚਿੜੀ ਨੀ।
ਸਿੱਟ ਤੇ ਇਕੱਠੀਆਂ ਹੀ।
ਉਹ ਆ ਗਏ, ਹੌਲੀ ਹੌਲੀ ਆ ਜਾਣਗੇ ਕਾਂ।
ਹੈਂ, ਕਿੰਨਾ ਪਾ ਦਿੰਦੇ ਤੂੰ?
ਕਹਿੰਦੇ ਖਾ ਕੇ ਪੂਰੀਆਂ ਹੁਣ ਸੌਂ ਜੋ, ਚੋਕ ਖਿੱਚ ਜੋ। ਕਹਿੰਦੇ ਮੈਂ ਕਿਹਾ ਆਓ, ਇੱਥੇ ਕਿਹੜਾ ਕੋਈ ਕੰਮਾਂ ਦੀ ਟੈਨਸ਼ਨ ਆ, ਸੌਣ ਤੇ ਹੋ।
ਹਾਂ, ਸਹੀ ਗੱਲ ਹੈ।
ਆਏ ਆ ਗਏ ਕਿੰਨੇ ਕਾਂ ਹੁਣ ਦੇਖ ਹੁਣ।
ਮੰਮਾ ਲੈ ਕੇ ਭੱਜ ਗਿਆ ਸੀਗਾ।
ਆਉਂਦੇ ਆ, ਮੈਂ ਰੋਟੀ ਪਾਉਣੀ ਹੈ ਨਾ।
ਹੁਣ ਕਾ ਤੁਹਾਡਾ ਹਾਂ ਆਂਟੀ ਦੇ ਉੱਤੇ ਡਿੱਗੀ ਜਾਂਦੇ ਹੋਗੇ, ਪਰ ਇਹਨੂੰ ਸਿੱਟੋ ਉਧਰ ਨੂੰ।
ਆਉਂਦੇ ਆ।
ਹੋਰ ਨਾ ਤੁਸੀਂ ਉਹ ਕਰ ਦਿਓ।
ਪਤਾ ਆਏ ਨਹੀਂ ਸਿੱਟਦੀ ਹੁੰਦੀ ਰੋਟੀ।
ਹਾਏ ਆਏ ਨੀ, ਉਰੇ ਫੜਾ ਮੈਨੂੰ। ਚਾਰ ਟੁਕੜੇ ਕਰਕੇ ਬਸ ਸਾਰੀਆਂ ਇਕੱਠੀਆਂ ਉਹ ਤੇ ਸ਼ੈੱਡ ਤੇ ਸਿੱਟ ਦੇ।
ਮੈਂ ਵੀ ਤਾਂ
ਹਾਏ ਆਏ ਕਰਨਾ ਆਉਂਦਾ ਕੋਈ ਕੰਮ? ਹਾਏ ਮਾਰ ਚਲਾ ਕੇ, ਹਾਏ
ਆਏ ਮੰਮਾ ਦੇਖਿਓ।
ਚਾ ਬਸ ਚੱਲ। ਕਾਵਾਂ ਨੇ ਵੀ ਪੂਰੀਆਂ ਖਾ ਲਈਆਂ।
ਛੋਲੇ ਵੀ ਪਾ ਦਿੰਦੇ ਹੁਣ।
ਹੋਰ ਕੁਛ? ਲਓ ਜੀ, ਗਿੱਜੇ ਹੋਏ ਆ, ਡੇਲੀ ਰੋਟੀ ਖਾ ਕੇ ਜਾਂਦੇ ਆ ਕਾਂ, ਇਕੱਠੇ ਹੋ ਗਏ ਕਿੰਨੇ। ਹਾਂਜੀ ਹੈ ਨੀ ਆਪਣੇ ਦਾ। ਫਿਰ ਤੁਸੀਂ ਕਹਿਣਾ ਆਂਟੀ ਕਹਿੰਦੀ ਮੈਂ ਡੇਲੀ ਪਾਉਣੀ ਆ। ਦੇਖ ਬੈਠਾ ਝਾਕ ਤੇ।
ਮੇਰੇ ਵੱਡੇ ਦਾ ਵੀ ਹੈ।
ਹਾਂ,
ਉਹ ਪਿੰਕ ਤੇ ਔਰੇਂਜ ਮਿਕਸ ਹੈ।
ਆ ਕਿੱਡੇ ਸੋਹਣੇ ਆ ਹਨਾ, ਕਲਰਫੁੱਲ। ਇਹਨਾਂ 'ਚ ਦੋ ਰੰਗਾਂ ਦੇ ਹਨਾ, ਆਹ ਵਾਲੇ।
ਮਮਾ ਯੈਲੋ।
ਹਾਂ, ਆਹ ਵਾਈਟ ਹੈ। ਜਿੱਥੋਂ ਆਪਾਂ ਰਾਤ ਗਏ ਸੀ ਉੱਥੇ ਆ ਕੇ ਅੱਜ ਸੁਬਾਹ ਦੀ ਰੋਟੀ ਇੱਥੇ ਸੀ ਹੈ। ਹਾਂ, ਆ ਮੰਦਿਰ ਚ ਆ ਕਿ ਟਰੈਕਟਰ ਆ ਰਿਹਾ? ਅੱਛਾ, ਹਿੰਦੀ ਗਾਣੇ ਆਪਾਂ ਤਾਂ ਸਮਝ ਨਹੀਂ ਆਉਂਦੀ, ਤੁਹਾਨੂੰ ਤਾਂ ਸਮਝ ਆਉਣ ਲੱਗ ਗਈ ਹੋਊਗੀ ਨਾ। ਲੋ ਜੀ, ਹੁਣ ਆਪਾਂ ਚੌਥੇ ਘਰੇ ਚੱਲੇ, ਚੌਥੇ ਘਰੇ।
ਉਧਰ ਆਉਂਦੇ ਹੀ
ਇਹਨਾਂ ਦੇ ਹਾਰ ਸ਼ਿੰਗਾਰ ਕੀਤੇ ਹੁੰਦੇ ਆ।
ਲਓ
ਸੁਖਜਿੰਦਰ
ਲੱਤੀ ਮਾਰੂ ਤੇਰੇ, ਤੇਰਾ ਜਾਨ ਲੈਣਾ ਕਿ ਬਾਡੇ ਪਾਰਟੀ ਦੇਣੀ ਤੈਨੂੰ।
ਬਾਪੂ, ਆਪਾਂ ਇੱਧਰ ਦੀ ਆਏ ਸੀ ਕੱਲ ਹਨਾ?
ਨਹੀਂ ਆਏ ਸੀ।
ਹਾਂ, ਬਾਪੂ ਵਰਗੇ ਉੱਥੇ ਬੈਠੇ ਸੀ।
ਆਈ ਕਰੀ ਮੇਰੇ ਨਾ ਮੇਰੀ ਖੋਪੜੀ ਨਾ।
ਹਾਏ ਵੀ ਗਰਮੀ ਹੋ ਗਈ ਬਹੁਤ ਜ਼ਿਆਦੇ,
ਖੋਪੜੀ ਦਾ ਕੀ
ਟਾਈਮ 11 ਦਾ ਹੋ ਗਿਆ। ਚਲੋ ਭੋਲੂ ਤਾਈ ਕੇ
ਇਹ ਖਾਲੀ ਹੈ ਤੇ ਇੱਥੇ ਚਕਾਉਣਾ
ਮੰਮੀ ਟਿੱਬਾ
ਕੋਠੀ ਘੈਂਟ ਆ ਨਾ।
ਬਾਹਰ ਚ ਤੇਰਾ ਮੈਂ ਚਕਾਉਣਾ ਕਿਸੇ ਨੂੰ
ਟਿੱਬਾ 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 ਟਿੱਬਾ।
ਤੇ ਟਿੱਬਿਆਂ ਨੇ ਮਾਰ ਲਈਆਂ ਜਾਂ ਜਾਵੜੋ ਚੜ ਜੇ ਉੱਤਰ
ਸਾਡੇ ਨਹੀਂ ਕੋਈ ਛੱਡਦਾ ਫਿਰ, ਸਾਡੇ ਨਹੀਂ ਕੋਈ ਛੱਡਦਾ।
ਕੀ ਕਹਿੰਦੀ ਅੰਮਾ ਹੈ?
ਟਿੱਬੇ ਤੇ ਆਣਾ ਕਹਿੰਦੇ।
ਕਮਾਲ ਆ ਯਾਰ, ਕਹਿੰਦਾ ਇੱਥੇ ਬਾਹਰ ਚ ਪਿਆ ਰਹੇ ਤਾਂ ਪਿਆ ਰਹੇ ਸਾਡੇ ਘਰੇ ਹੈ।
ਬਾਪੂ ਬਾਪੂ ਕੱਲਾ ਬੈਠਾ ਦੇਖੋ,
ਨਾ ਨਾ ਉੱਤੇ ਨਹੀਂ ਚੜਦਾ ਤਾਂ ਹੱਥਾਂ 'ਚ ਖੋਹਦੇ ਆ।
ਦਾਦਾ
ਮੰਮਾ ਟਿੱਬੇ ਤੇ ਜਾਣਾ।
ਬਾਪੂ ਉੱਥੇ ਬੈਠਾ ਕੱਲਾ।
ਹਾਂ ਆਇਓ, ਅਸੀਂ ਲੰਘ ਚੱਲਦੇ ਆ
ਚੱਲੋ,
ਵਾਪਸ। ਜਥੇਦਾਰ ਕੋਲ ਹੋ ਚੱਲ ਗਏ ਹੁਣ 10 ਮਿੰਟ।
ਬਾਪੂ ਨੂੰ ਵਿਚਾਰੇ ਨੂੰ ਖੁੰਡੀ ਨੀ ਦੇਖਿਆ ਹੱਥ।
ਬਾਪੂ ਜਥੇਦਾਰ ਕੇ ਵੀ ਆਜੋ, ਹੋ ਚੱਲ ਗਏ 10 ਮਿੰਟ।
ਚਲੋ ਚਲੋ ਜੀ, ਹੁਣ ਪੰਜਵੇਂ ਘਰੇ।
ਲਓ ਜੀ ਪੰਜਵੇਂ ਘਰੇ, ਹੁਣ ਪੰਜਵੇਂ ਘਰੇ।
ਕੱਲ ਨੂੰ ਸਵੇਰ ਦੀ ਰੋਟੀ ਸਾਡੀ ਇਸ ਘਰੇ ਤੇ ਸ਼ਾਮ ਦੀ ਰੋਟੀ ਸਾਡੀ ਉਧਰਲੇ ਘਰੇ। ਸਾਨੂੰ ਸੱਦੇ ਪੱਤਰ ਸਾਰਿਆਂ ਦੇ ਘਰੇ ਆ। ਆ ਵੀ ਗਵਾਰਾ
ਹਾਂ ਗਵਾਰਾ ਹੈ,
ਸਾਰੇ ਪਾਸੇ ਇੱਥੇ ਗਵਾਰਾ, ਮੂੰਗੀ ਤੇ ਨਰਮਾ।
ਇਹ ਤਾਂ ਗਵਾਰਾ ਘੱਟ ਦਿੰਦਾ ਤਾਂ ਅਗਲਾ ਵਾਲਾ।
ਮੰਮਾ ਆਪਾਂ
ਇੱਕ ਮਿੰਟ ਗੱਲ ਕੀਤੀ ਹੈ, ਹੈਲਮਟ ਸਾਰਿਆਂ ਦੇ ਪੈਣੇ ਆ ਘਰੇ ਵੀ, ਐਨ ਲੱਗੇ ਹੁੰਦੇ ਆ ਸਾਰੇ ਮੋਟਰਸਾਈਕਲਾਂ ਦੇ।
ਇੱਥੇ ਹੈਲਮਟ ਹਾਂ ਸਭ ਦੇ ਘਰੇ ਆ। ਫਾਇਰ ਵੱਜਿਆ ਕੋਈ ਨਹੀਂ। ਕਿਉਂ
ਇਹ ਤਾਂ ਦੋਨੇ ਸੌਈ ਜਾਂਦੇ ਸੀ ਬੈਠੇ ਪਏ ਉੱਥੇ।
ਸੁਖਜਿੰਦਰ ਵੀ ਹੈ ਓਏ?
ਨੀਂਦ ਆਈ ਜਾਂਦੀ ਇਹਨਾਂ ਨੂੰ।
ਨਹੀਂ ਕੱਲਾ
ਥੱਕ ਗਈਆਂ ਹੁਣ ਜਮਾ। ਸੁਖਜਿੰਦਰ ਤੰਗ ਬਹੁਤ ਕਰਦਾ ਜਵਾਕਾਂ ਨੂੰ।
ਫੈਰ ਮਾਰਿਆ ਫੈਰ।
ਉਂਗਲੀ ਮਾਰੀ।
ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਆਂਟੀ ਕਹਿੰਦੀ ਅਸੀਂ ਤੁਹਾਨੂੰ ਖਵਾਉਣੇ ਆ ਖੀਰ ਪੂੜੇ। ਕਹਿੰਦੇ ਨਵੇਂ ਅਸੀਂ ਨੇ ਉਹ ਜਵਾਕਾਂ ਨੂੰ ਤੁਹਾਡੇ ਬਹਾਨੇ ਨਾਲ ਅਸੀਂ ਖਾ ਲਾਂਗੇ, ਤਾਂ ਕਰਕੇ ਫਿਰ ਹੁਣ ਆਪਾਂ ਦੁਪਹਿਰੇ ਖੀਰ ਪੂੜੇ ਬਣਾਉਣ ਲੱਗੇ।
ਪੂੜੇ ਖੀਰ।
ਚੱਕ ਲਾ ਪੁੱਤ, ਤੇ ਬਣਿਆ ਪਿਆ। ਉੱਥੇ ਮੰਮੀ ਬਣਾਉਂਦੀ ਹੁੰਦੀ ਹੈ, ਪਰ ਇੱਥੇ ਮੈਂ ਪਹਿਲੀ ਵਾਰ ਬਣਾਏ, ਵਧੀਆ ਬਣੀ ਜਾਂਦੀ। ਪਹਿਲਾਂ ਚਾਚਾ ਜੀ ਨੂੰ ਪੁੱਛੋ ਪੁੱਤ, ਇੱਕ ਪਲੇਟ 'ਚ ਧਰ ਦਿਓ, ਚਾਚਾ ਜੀ ਨੂੰ ਪੁੱਛਿਓ, ਫਿਰ ਰੱਖ ਲਓ, ਫਿਰ ਤੁਸੀਂ ਲੈ ਲਿਓ।
ਹਾਂ ਹਾਂ, ਪਲੇਟ 'ਚ ਪਾ ਕੇ ਪੁੱਛੋ।
ਬਾਹਰ ਅੱਜ ਫੇਰ ਮੌਸਮ ਹੈ ਜਿਹੜਾ, ਪਹਿਲਾਂ ਤਾਂ ਬਹੁਤ ਗਰਮੀ ਸੀ,
ਹਾਂ, ਹੁਣ ਲਾਈਟ ਜਾ ਵੜੀ ਨਾ, ਦੇਖੋ
ਗੱਜੀ ਜਾਂਦਾ, ਦਿਖਾਇਆ ਬਾਹਰ ਜਾ ਕੇ ਨਾ ਉਧਰ ਮੌਸਮ ਦਿਖਾਇਆ ਬਾਹਰ।
ਲਾਈਟ ਜਾ ਵੜੀ। ਉਹਨਾਂ ਨੇ ਤਾਂ ਬਸ
ਹਾਂ।
ਹਾਂਜੀ, ਇਧਰੋਂ ਆ ਗਿਆ ਬੱਦਲ ਚੜ ਕੇ, ਗੱਜੀ ਜਾਂਦਾ ਰੱਬ। ਹਾਂ, ਕੱਲ੍ਹ ਵਾਲੇ ਟਾਈਮ ਤੇ ਆਊਗਾ ਮੀਂਹ ਲਾਜ਼ਮੀ ਆਪਾਂ ਨੂੰ। ਮੈਨੂੰ ਲੱਗਦਾ ਕੱਲ ਵੀ ਨਹੀਂ ਖੇਤ ਜਾਇਆ ਗਿਆ ਆਪਣੇ ਤੋਂ ਨਾ, ਆਪਾਂ ਕਹਿੰਦੇ ਸੀ ਵੀ ਅੱਜ ਸ਼ਾਮ ਨੂੰ ਜਾ ਕੇ ਖੇਤ ਆਵਾਂਗੇ, ਤੇ ਖੇਤ ਅੱਜ ਵੀ ਨਹੀਂ ਜਾਇਆ ਜਾਣਾ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ।
ਜਾਵਾਂਗੇ, ਜਾਵਾਂਗੇ, ਗੱਡੀ ਤੇ ਵੀ ਤਾਂ ਜਾਵਾਂਗੇ।
ਜਾਵਾਂਗੇ, ਚੱਲ ਕੋਈ ਨਹੀਂ, ਲੈ
ਇਹ ਵਧੀਆ ਦੋ ਦੋ ਮੌਕੇ ਮਿਲ ਜਾਣਗੇ। ਤੇ ਹੁਣ ਇੱਕ ਖੇਤ ਜਾਂਦੇ ਮਿਲ ਜਾਣਗੇ, ਇੱਕ ਮੀਚ
ਇੱਕ ਤੁਹਾਨੂੰ ਖੇਤ ਜਾਣ ਦਾ ਮੌਕਾ ਮਿਲ ਜੂ ਤੇ ਇੱਕ ਨਾਲ ਨਹਾਉਣ ਦਾ ਮੌਕਾ ਮਿਲ ਜੂ ਹਨਾ ਮੀਂਹ ਚ।
ਮੀਚ
ਹਾਂ ਪਾਣੀ, ਹਾਂ ਪਾਣੀ।
ਇਹ ਰਾਜਸਥਾਨ ਹੈ ਇਹ। ਹਾਂ, ਪੰਜਾਬ ਨਹੀਂ, ਇਹ ਰਾਜਸਥਾਨ ਹੈ।
ਇਹ ਪੰਜਾਬ
ਇੱਥੇ ਰੇਂਜ ਦੀ ਬਹੁਤ ਪ੍ਰੋਬਲਮ ਹੈ, ਰੇਂਜ ਬਹੁਤ ਘੱਟ ਆਉਂਦੀ ਹੈ। ਰੱਬ ਤਾਂ ਸੱਚੀ ਬਹੁਤ ਸੋਹਣਾ ਹੋ ਗਿਆ।
ਉਹ ਤੂੰ ਕੁਰਸੀ ਤੇ ਬਹਿ ਕੇ ਖਾ ਲਾ।
ਕੋਈ ਨਹੀਂ ਜੀ, ਖਾ ਲੂਗੀ ਇੱਥੇ ਬਹਿ ਕੇ। ਬਾਹਰ ਗਰਮੀ ਸੀ, ਅਸੀਂ ਇੱਥੇ ਚੱਕ ਲਿਆ ਗੈਸ ਤੇ।
ਮੰਮੀ ਦੇ।
ਚੱਕ। ਦੇਖੋ ਜੀ, ਸਾਹਮਣੇ ਵਾਲਾ ਘਰ ਹੈ ਜਿਹੜਾ ਕੱਚਾ ਹਨਾ, ਬਾਕੀ ਸਾਰੇ ਪੱਕੇ ਜਿਹੇ। ਮੈਂ ਆਈ ਸੀਗੀ ਉੱਪਰ ਵਲੌਗ ਅਪਲੋਡ ਕਰਨਾ, ਕਿਉਂਕਿ ਨੀਚੇ ਨਾ ਰੇਂਜ ਹੈ ਜਿਹੜੀ ਬਿਲਕੁਲ ਵੀ ਨਹੀਂ ਆਉਂਦੀ ਗੀ। ਤੇ ਰੱਬ ਦੇਖੋ ਉੱਧਰੋਂ ਪੂਰਾ ਚੜਿਆ ਫੇਰ ਹੁੰਦਾ ਕੱਲ੍ਹ ਵਾਲੇ ਟਾਈਮ ਤੇ, ਤੇ ਗੱਜੀ ਜਾਂਦਾ ਫੁੱਲ। ਆ ਗਈ, ਆ ਗਈ ਪੁੱਤ, ਮੈਂ ਨੀਚੇ ਬਸ। ਕੁਛ ਨੀ, ਧੁੱਪ ਹੈਗੀ ਇੱਥੇ। ਜਾਂ ਜਾਇਆ ਫਿਰ ਮੈਂ ਤਾਂ ਹੁਣ ਮੈਂ ਵੀ ਖੀਰ ਪੂੜੇ ਖਾਣੇ ਆ। ਅੜ ਗਈ ਸੀ ਕਿੱਧਰ। ਕੀ ਲੈਣਾ ਖੀਰ?
ਉਹਨੂੰ ਹੋਰ ਪਾ ਲਈ।
ਬਸ ਇੰਨਾ ਖਾਧਾ ਨਹੀਂ ਨਾ ਜਾਂਦਾ ਮਿੱਠਾ।
ਕੱਲ੍ਹ ਦਾ ਟਾਈਮ ਹੋਊਗਾ ਨਹੀਂ।
ਹਾਂ, ਕੱਲ੍ਹ ਵਾਲੇ ਟਾਈਮ ਤੇ ਆ ਜੂ ਜਮਾ ਮੀਂਹ।
ਸਾਡੀ ਹੁਣ ਪਲੈਨਿੰਗ ਹੈ ਗਾਂਹ ਹੋਰ ਪਿੰਡ। ਕਿਹੜਾ ਪਿੰਡ ਹੈ ਭੂਆ ਜੀ? ਸਿਧਾਣ ਹੈ ਕਿ ਕਿਹੜਾ ਪਿੰਡ ਹੈ?
ਜਸਾਣਾ, ਜਸਾਣਾ।
ਜਠਾਣਾ, ਜਸਾਣਾ, ਪਤਾ ਨਹੀਂ ਪਿੰਡ ਦਾ ਨਾਂ।
ਜਸਾਣਾ, ਜਸਾਣਾ।
ਉੱਥੇ ਚੱਲੇ ਆ ਹੁਣ ਅਸੀਂ ਖੀਰ ਪੂੜੇ ਖਾ ਕੇ ਸ਼ਾਮ ਨੂੰ ਮੁੜ ਆਵਾਂਗੇ ਵਾਪਸ। ਫੇਰ ਦੇਖਾਂਗੇ। ਇਹਨਾਂ ਨੂੰ ਤਾਂ ਖੇਤ ਦੀ ਲੱਗੀ ਵੀ, ਤੁਸੀਂ ਸੁਬਾਹ ਦੇ ਸੁਣੀ ਜਾਂਦੇ ਹੋਵੋਗੇ। ਜੇ ਮੀਂਹ ਵਗੈਰਾ ਨਾ ਆਇਆ ਤਾਂ ਚੱਲਾਂਗੇ ਜ਼ਰੂਰ। ਲਓ ਹੁਣ ਆਂਟੀ ਬਣਾਉਣ ਲੱਗ ਗਏ, ਪਹਿਲਾਂ ਮੈਂ ਬਣਾ ਲਈ। ਪਿੰਡ ਕਿਹੜਾ ਮੈਂ ਨਾਂ ਹੀ ਭੁੱਲ ਜਾਂਦੀ। ਜਸਾਣਾ। ਲਓ ਜੀ,
ਅੱਛਾ ਜੀ, ਸਾੜੇ ਆ ਗਏ ਆਪਾਂ।
ਜਸਾਣੇ ਪਿੰਡ ਭੂਆ ਜੀ ਕਾ।
ਰਾਸਤਾ ਵਿੱਚ।
ਅੱਗੇ ਤੇ ਇੱਥੋਂ ਖਾਲੀ ਪਿਆ ਸੀ ਜਮਾ, ਹਨਾ?
ਹਾਂ, ਜਦੋਂ ਤੁਸੀਂ ਆਏ ਸੀ ਕੁਛ ਨਹੀਂ ਸੀ ਉਦੋਂ।
ਕਿੱਕਰਾਂ ਹੀ ਕਿੱਕਰਾਂ ਹੀ ਸੀਗੀਆਂ ਉਦੋਂ।
ਆ ਘਰ, ਉਹ ਘਰ ਸੀਗਾ ਦੀਦੀ, ਇੱਕ ਉਹ ਦੋ ਕਮਰੇ ਹੀ ਸੀ, ਘਰ ਨਹੀਂ ਸੀਗਾ।
ਦੋ ਕਮਰੇ ਜੇ ਸੀਗੇ ਉਦੋਂ। ਹਾਈ ਬਲਦ ਇਕੱਲੇ ਹੀ ਤੁਰ ਪਿਆ।
ਸਿਆਣੇ ਬਲਦ ਇੱਥੋਂ ਦੇ, ਦੇਖ ਲਾ।
ਸਹੀ ਗੱਲ ਆ।
ਖੜ ਗਿਆ।
ਹਾਂ, ਖੜ ਗਿਆ।
ਨਹੀਂ, ਸਿਆਣੇ ਤਾਂ ਬਈ ਇੱਕ ਨਾ ਲੰਡਿਆ ਉੱਥੇ ਪਿੰਡ ਹੈ ਨਾ, ਉੱਥੇ ਇੱਕ ਬਲਦ ਹੈ।
ਸਹੀ ਗੱਲ। ਹੂੰ
ਤੜਕੇ ਉਹਨੂੰ ਛੱਡ ਦਿੰਦੇ ਆ ਬੰਨ ਕੇ, ਖੇਤ ਜਾਂਦਾ ਹੈ, ਉੱਥੇ ਪੱਠੇ ਲੱਦ ਦਿੰਦੇ ਆ ਤੇ ਕੱਲਾ ਘਰੇ ਨਹੀਂ ਆਉਂਦਾ।
ਹੂੰ ਇੰਨਾ ਸਿਆਣਾ।
ਹਾਂ, ਮੈਨੂੰ ਵਿਖਾਇਆ ਫੁੱਫੜ ਜੀ ਨੇ।
ਭੂਆ ਜੀ ਕਾ ਘਰ ਦੇ ਘਰ ਬਾਰ ਬਹੁਤ ਸੋਹਣੇ ਸਾਰਿਆਂ ਦੇ, ਖੁੱਲੇ ਡੁੱਲੇ। ਮੈਂ ਚੱਪਲ ਮੈਂ ਵੀ ਨੀ ਪਾ ਕੇ। ਪਿੱਛੇ ਵੀ ਦੀਦੀ ਘਰ ਆ?
ਹਾਂ, ਤਾਈ ਜੀ ਇੱਧਰ ਵੀ ਹੈਗੀ ਆ।
ਅੱਛਾ ਅੱਛਾ, ਜਿਹੜੇ ਸਾਡੇ ਪਿੰਡੋਂ ਨੇ ਕਿ ਉਹ ਤਾਂ ਸੁਖਣੇ ਆ?
ਨਹੀਂ, ਉਹ ਉੱਧਰ ਆ, ਉਹ ਥੋੜਾ ਅੱਗੇ ਰਹਿ ਜਾਂਦੀ ਆ ਉਹ ਘਰ।
ਅੱਛਾ ਅੱਛਾ ਅੱਛਾ
ਆ ਤਾਈ ਜੀ ਘਰ ਆ, ਉਹ ਬਾਜੀਗਰਾਂ ਦੇ ਘਰ ਆ, ਉਹ ਕੋਠੀਆਂ ਜਿਹੜੀਆਂ ਸਾਹਮਣੇ ਆ।
ਅੱਛਾ
ਇੱਧਰ ਫਿਰ ਨਾਇਕਾਂ ਦੇ ਘਰ ਆ ਜਾਂਦੇ।
ਅੱਛਾ, ਇੱਧਰ। ਹਾਂ, ਇਹਨਾਂ ਦੇ ਵੀ ਘਰ ਖੁੱਲੇ ਡੁੱਲੇ ਆ ਨਾ ਪੂਰੇ।
ਮੰਮੀ, ਇਹ ਮੰਦਿਰ ਹੈ। ਮੰਮੀ, ਇਹ ਮੰਦਿਰ ਹੈ।
ਹਾਂ, ਉਹ ਤਾਂ
ਹਾਂ,
ਕਿਹੜਾ ਮੰਦਰ?
ਸਿਵਿਆਂ 'ਚ ਮੰਦਿਰ।
ਅੱਛਾ, ਸਿਵਿਆਂ ਦੇ ਵਿੱਚ ਉੱਥੇ
ਇਹ ਸਿਵਿਆਂ ਵਾਲਾ ਮੰਦਰ।
ਆ ਆਪਣਾ ਹੀ ਇੱਧਰ। ਠੀਕ,
ਨੰਗੇ ਪੈਰ।
ਬਸ ਮੈਂ ਪਾ ਕੇ ਨਹੀਂ ਆਈ। ਆ ਸਾਰਾ ਖਾਲੀ ਪਿਆ ਹਨਾ?
ਇਹ ਦੀਦੀ ਪਲਾਟ ਕੱਟੇ ਹੋਏ ਆ ਲੋਕਾਂ ਦੇ।
ਅੱਛਾ ਅੱਛਾ,
ਆਹ ਤਾਰ ਜੀ ਲੱਗੀ ਪਈ ਆ ਇੱਕ ਪਲਾਟ ਆ ਇੱਥੇ ਇਹਨਾਂ
ਹਾਂ,
ਇਹਦੇ ਪਹਿਲਾਂ ਹੱਡਾ ਰੋੜੀ ਵੀ ਹੁੰਦੀ ਸੀ ਚੱਕੀ ਦੇ।
ਕੋ ਉਹ ਕਰ ਰੱਖਿਆ। ਨਹੀਂ, ਹੱਡਾ ਰੋੜੀ ਉਹ ਸਿਵਿਆਂ ਦੇ ਪਰਲੇ ਪਾਸੇ ਆ।
ਹਜੇ ਵੀ ਹੈਗੀ ਹੈ?
ਹਾਂ, ਉਵੇਂ ਤਾਂ ਬੰਦ ਪਈ ਆ, ਹੈਗੀ ਤਾਂ ਹੈ। ਆ ਸਾਡੇ ਸੀਵੇ ਆ ਏਡੇ ਵੱਡੇ।
ਅੱਛਾ
ਕਹਿੰਦੇ ਖੋਲਣੀ ਆ।
ਦੋ ਹੈ ਨਾ? ਦੋ ਨਹੀਂ ਜੀ, ਉਹ ਇੱਕ ਕੰਧ ਕੱਢਤੀ ਫਿਰ ਉਹ ਜਿਵੇਂ ਇੱਥੇ ਬੁੜੀਆਂ ਨੀ ਨਾ ਅੰਦਰ ਜਾਂਦੀਆਂ, ਬੁੜੀਆਂ ਫਿਰ ਇੱਧਰਲੀ ਸਾਈਡ ਬਹਿ ਜਾਂਦੀਆਂ।
ਅੱਛਾ, ਜਾਂਦੀਆਂ ਨੀ? ਮੈਨੂੰ ਲੱਗਦਾ ਕਿਤੇ ਵੀ ਨਹੀਂ ਜਾਂਦੀਆਂ ਹੁੰਦੀਆਂ, ਸ਼ਾਇਦ ਪਿੱਛੇ ਹੀ ਖੜ ਜਾਂਦੀਆਂ।
ਬੁੜੀਆਂ ਨੀ ਜਾਂਦੀਆਂ, ਪਿੱਛੇ ਹੀ ਖੜ ਜਾਂਦੀਆਂ। ਜ਼ਿਆਦਾਤਰ ਤਾਂ ਜਿਵੇਂ ਗੁਰੂ ਘਰ ਹੀ ਬਹਿ ਜਾਂਦੀਆਂ ਬੁੜੀਆਂ ਇੱਧਰ, ਫਿਰ ਗੁਰੂ ਘਰ ਇੱਧਰ ਰਹਿ ਜਾਂਦਾ।
ਹੂੰ, ਅੱਛਾ, ਤੁਹਾਡੇ ਵੀ ਆਪਾਂ ਉੱਥੇ ਢਾਣੀ ਵੀ ਦੇਖਣਾ ਗੁਰੂ ਘਰ।
ਉਹ
ਗਏ ਨੀ ਤੁਸੀਂ ਕੱਲ?
ਸਾਡਾ ਤਾਂ ਬਾਹਲਾ ਵਧੀਆ,
ਕੱਲ ਫਿਰ ਹਨੇਰਾ ਕਿੰਨਾ ਹੋ ਗਿਆ ਸੀ
ਸਾਡੇ ਬਾਹਲਾ ਵਧੀਆ ਸੀ, ਉਹ ਸੀਗਾ ਕਿਲੇ ਟਾਈਪ ਚ।
ਗੁਰਦੁਆਰਾ ਸਾਹਿਬ।
ਹਾਂ, ਕਿਲੇ ਟਾਈਪ।
ਅੱਛਾ, ਅੱਛਾ,
ਬਣਿਆ ਹੋਇਆ ਹੋਵੇ।
ਕਿਲਾ ਵੀ ਹੈਗਾ।
ਕਿਲਾ ਵੀ ਹੈਗਾ ਦੀਦੀ, ਤੁਸੀਂ ਤਾਂ ਵਲੌਗ ਬਣਾਉਣੇ ਜਾਇਆ
ਇੱਥੇ ਚਲੋ।
ਨਹੀਂ, ਮਤਲਬ ਮੈਂ ਤਾਂ ਨਹੀਂ ਗਈ ਐਵੇਂ ਆਖਦੇ ਤੇ ਸੁੱਖੀ ਲੈ ਜਾਓ, ਜੋ ਉਹ ਆ ਉੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ, ਪੁਰਾਣੀ ਚੀਜ਼ ਆ।
ਤੇ ਤੁਸੀਂ ਵੀ ਚਲੋ, ਤੁਸੀਂ ਵੀ ਜਾਇਓ।
ਜਾ ਤਾਂ ਆਵਾਂਗੇ, ਐ ਤਾਂ ਕੋਈ ਟੈਨਸ਼ਨ ਨਹੀਂ, ਜਾਣ ਨੂੰ ਤਾਂ ਕੋਈ ਨਹੀਂ।
ਹਾਂ,
ਉੱਥੇ ਬੰਬ ਵੀ ਚੱਲਿਆ ਸੀ ਨਾ ਫਿਰ।
ਬਾਰੂਦ ਫਟ ਗਿਆ ਸੀ। ਹਾਂ,
ਹਾਂ, ਬਾਰੂ
ਇੱਥੇ
ਇੱਥੇ ਹੀ ਆ,
ਕਿਲੇ 'ਚ।
ਕਿਲੇ ਚ ਇੱਥੇ ਹੀ ਹੋਊਗਾ ਕਿਲਾ।
ਹਾਂ, ਉੱਥੇ ਨੇੜੇ ਹੀ ਆ।
ਅੱਛਾ ਅੱਛਾ,
ਉਹ ਪਿੰਡ ਦੇ ਵਿਚਾਲੇ ਆ ਦੀਦੀ ਕਿਲਾ ਜਿਹੜਾ।
ਠੀਕ ਹੈ। ਜਸਾਣਾ ਪਿੰਡ
ਹਾਂ, ਇੱਥੇ ਸਾਡੇ ਜਿਹੜਾ ਗੁਰੂ ਘਰ ਬਣਿਆ ਹੋਇਆ ਨਾ, ਬਿਨਾਂ ਮਤਲਬ ਆਹ ਇਹਨਾਂ ਤੋਂ ਸਰੀਏ ਸੁਰੀਏ ਜੇ ਤੋਂ ਇਹਨਾਂ ਤੋਂ ਬਿਨਾਂ ਬਣਿਆ, ਉਵੇਂ ਹੀ ਛੱਤ ਪਾਈ ਹੋਈ ਆ ਬਿਨਾਂ ਸਰੀਏ ਵਗੈਰਾ।
ਗੁੰਬਦ ਹੁੰਦਾ, ਗੁੰਬਦ। ਅੱਛਾ ਅੱਛਾ,
ਗੁਰੂ ਗੋਬਿੰਦ ਸਿੰਘ ਜੀ ਆਏ ਸੀ ਤੇ ਮੇਲਾ ਵੀ ਲੱਗਦਾ
ਇੱਥੇ ਮੇਲਾ ਲੱਗਦਾ।
ਇੱਥੇ
1 ਸੈਪਟੈਂਬਰ ਨੂੰ।
ਹਾਂ,
ਠੀਕ।
ਇੱਥੋਂ ਮਮੇਰਿਆਂ ਤੋਂ ਤੇ ਇੱਥੋਂ ਸਾਰੇ ਤੋਂ ਉੱਥੋਂ ਆਉਂਦੇ ਨੇ।
ਸਾਡੇ ਪਿੰਡ ਆਏ ਸੀ।
ਉੱਥੇ ਜਾਂਦੇ ਹੁੰਦੇ ਹੋ ਮੇਲੇ ਤੇ?
ਸਾਵਾ
ਸਾਵਾ ਸਾ ਅੱਖਾਂ ਮੱਚਦੀਆਂ ਸਾਰਿਆਂ ਦੀਆਂ।
ਜਾਂਦੇ ਆ ਅਸੀਂ, ਤੁਹਾਨੂੰ ਯਾਦ ਕਰਦੇ ਹੁੰਦੇ ਆ।
ਹਾਂ, ਵਾਲ ਪੇਪਰ ਕਰਕੇ
ਮੈਨੂੰ ਉਦੋਂ ਹੋਣ ਵਾਲੀ ਸੀ ਗੁਰਨੀਤ
ਹੈ ਨਹੀਂ ਸੋਦਾ।
ਨਹੀਂ,
ਅੱਛਾ
ਕਿ ਗੁਰਕੀਰਤ ਹੋਣ ਵਾਲਾ ਸੀ।
ਹਾਂ। ਲਓ ਜੀ, ਹੁਣ ਆਪਾਂ ਦੂਸਰੀ ਭੂਆ ਕੋਲੇ ਚੱਲੇ। ਜਦੋਂ ਮੈਂ ਫੇਰ ਭੁੱਲ ਗਈ ਕਿੱਥੇ ਆਏ ਆਪਾਂ। ਜਸਾਣੇ, ਜਸਾਣੇ ਆਏ। ਹੁਣ ਕਿੱਥੇ ਚੱਲੇ ਆਪਾਂ? ਬੀੜ। ਬੀੜ ਕਿਹੜੇ ਸ਼ਹਿਰ ਚ ਰਹਿ ਜਾਂਦਾ?
ਰਹਿੰਦਾ ਤੇ ਇੱਥੇ ਹੀ ਆ, 7-9 ਚੱਕ ਜਾ।
7-9 ਚੱਕ ਭਾਈ ਰਾਜਸਥਾਨ ਦੇ ਪਿੰਡ ਹੈ। ਬਸ ਦੇਖੀ ਚੱਲੋ, ਜਿੱਥੇ ਜਿੱਥੇ ਅਸੀਂ ਜਾਈ ਜਾਂਦੇ ਉੱਥੇ ਉੱਥੇ ਤੁਹਾਨੂੰ ਮਿਲਾਈ ਜਾਵਾਂਗੇ। ਚਲੋ ਇੱਧਰ ਦੀ thank you ਚੱਕ। ਅਸੀਂ ਆ ਗਏ ਸੀ ਇੱਥੇ ਚੱਪਲਾਂ ਪਾ ਕੇ ਕਿਉਂਕਿ ਜਮਾ ਨਾਲ ਪਿੰਡ ਆ ਭੂਆ ਜੀ ਕਾ। ਹੁਣ ਕਹਿੰਦੇ ਅੱਗੇ ਵੀ ਜਾਣਾ, ਅਸੀਂ ਕਿ ਅਸੀਂ ਦੋਵੇਂ ਆ ਗਏ।
ਹੁਣ ਅਸੀਂ ਬੀੜ ਜਾਂਦੇ ਆ।
ਦੇਖੋ ਬੱਚੇ, ਰਾਜਸਥਾਨ। ਰੱਬ ਨੇ ਵਾਵਾ ਇੰਨੀ ਗਰਮੀ ਕੀਤੀ, ਪਰ ਬਈ ਤੜਕੇ ਬਹੁਤ ਗਰਮੀ ਸੀ। ਕਿੰਨੀ ਗਰਮੀ ਸੀ? ਬਹੁਤ। ਕਿਵੇਂ
ਤਾਂ ਹੀ ਤਾਂ ਆਉਣਾ ਵੀ ਦੂਰ ਚਲੋ ਸਾਈਡ ਤੇ ਪੁੱਛ ਤਾਂ ਲੈ
ਉਧਰ ਵੀ ਬੱਦਲ ਆ ਨਾ, ਉਧਰ ਵੀ ਬੱਦਲ ਹੋਇਆ ਪਿਆ ਪੂਰਾ।
ਹੈ। ਆਪਾਂ ਬੀੜ ਜਾਵਾਂਗੇ, ਮੀਂਹ ਪਵਾਵਾਂਗੇ।
ਆਪਾਂ ਮੀਂਹ ਕਿੱਥੇ ਨਹੀਂ ਪਵਾਉਂਦੇ
ਨਹੀਂ ਹੁਣ ਆਪਾਂ ਇੱਥੇ ਆਉਣਾ, ਆਉਂਦੇ ਹੋਏ ਆਉਣਾ
ਨਾ। ਹੁਣ ਆ ਕੀ ਕਰਨਾ?
ਤੇ ਫਿਰ ਨਾਲੇ ਉਹ ਜਸ਼ਨ ਨੇ ਕਿਹਾ ਉਹੀ ਚੱਕ ਲਿਆ ਉਹ।
ਕੀ ਚੱਕ ਲਿਆ ਜਸ਼ਨ ਨੇ? ਉਹਨਾਂ ਦੇ ਕੁੰਡ ਕੱਢੇ ਹੋਏ ਆ ਨਾ,
ਤੇ ਉਹ ਪਰੇ ਨੂੰ ਆਈ ਜਾ ਕੇ।
ਆ ਮੈਂ ਸਮਝ ਗਈ। ਹਾਂ, ਉਹ ਬੋਲਦੀ ਆ ਵਾਟਰ ਬੱਸ ਬੋਲਦੀ ਕੁਲਵਿੰਦਰ।
ਹਾਂ, ਵਾਟਰ ਪਾਰਕ ਤੋਂ ਮੁੜ ਕੇ ਉਹ ਇੱਧਰ ਦੀ ਆਏ
ਨਹੀਂ ਇਹ ਤਾਂ ਉਹ ਸਿੱਧੀ ਜਾਊਗੀ ਸੜਕ ਗਾਂ ਅੱਗੇ ਤਾਂ ਆਪਾਂ ਉਹ ਕੋਠੇ ਕੋਲ ਜਾ ਕੇ ਮੁੜ ਗਏ।
ਹਾਂ।
ਕੋਠੇ ਮੂਹਰੇ ਆ ਭੱਠਾ ਜਿਹਾ ਨੀ ਆਉਂਦਾ ਇੱਥੇ ਜੇ ਆਪਣਾ, ਖੇਤਾਂ ਕੋਲ।
ਹਾਂ ਹਾਂ ਹਾਂ, ਅੱਛਾ, ਬਸ ਇੱਧਰ ਆਏ ਜਾ ਕੇ ਤੇ ਫੇਰ ਚੱਲ ਬੈਠ।
ਰਸਤੇ ਦੱਸੇ ਜਾ ਰਹੇ ਆ। ਜਸ਼ਨ ਕੀ ਮਾਤਾ ਆਖੂਗੀ ਅੱਜ ਸਾਰੇ ਕੰਮ ਮੈਨੂੰ ਕਰਨੇ ਪੈਣਗੇ। ਹੈ ਜਸ਼ਨ?
ਤੇ ਹੋਰ
ਕਿ ਅੱਜ ਅਸੀਂ ਖਾਣੀਆਂ ਹੀ ਨਹੀਂ ਗਾ।
ਮੇਰੇ ਕੁੜੀ ਵਾਲੇ ਹੱਥ ਹੋਣਗੇ ਦੀਦੀ ਵਿੱਚ ਕੋਈ।
ਕੋਈ ਬਾਤ ਨਹੀਂ, ਫੇਰ ਕੀ ਕੰਮ ਕਰਦੇ, ਮਿਹਨਤੀ ਕੁੜੀ ਹੈ ਸਾਡੀ।
ਫੋਨ ਤਾਂ ਤੁਸੀਂ ਕਰ ਲਿਆ, ਮੈਂ ਤਾਂ ਨਹੀਂ ਕਰਨਾ।
ਬਈ ਸਾਡੇ ਮੀਂਹ ਨਹੀਂ ਪਵਾ ਕੇ ਗਏ ਨਗੂ ਤੁਸੀਂ।
ਮੀਂਹ ਪਿਆਗਾ ਕੱਲ ਤਾਂ ਸਾਰੀ ਪਵਾਤਾ ਸੀ ਆਪਾਂ।
ਗਰਮੀ ਇੰਨੀ ਆ, ਚੱਲ ਬਸ ਬਸ ਚੱਲ ਮਿਲ ਗਿਆ।
ਭੂਆ ਕਹਿੰਦੀ ਨਹੀਂ ਲੈਣੇ ਤਾਂ ਮੈਨੂੰ ਦੇ ਦੇ। ਭੂਆ ਨਾਲ ਫੋਟੋ ਤਾਂ ਕਰ ਦਿੰਦੇ।
ਚੱਲ ਫਿਰ ਹੈਂ, ਚਲੋ ਖੜੋ ਇੱਥੇ।
ਆਏ ਮੰਮੀ।